ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਮੱਲਪੁਰ ਅੜਕਾਂ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਸਾਹਮਣੇ ਚਰਸਤਾ ਬਣਦਾ ਹੈ ਔਰ ਇਹ ਏਰੀਆ ਜਿਹੜਾ ਆ ਬਹੁਤ ਸੈਂਸਿਟਿਵ ਮੰਨਿਆ ਜਾਂਦਾ ਹੈ, ਕਿਉਂਕਿ ਇੱਥੇ ਬੜੀ ਵਾਰ ਹਾਦਸੇ ਹੁੰਦੇ ਆ ਤੇ ਬੜੀ ਵਾਰ ਲੋਕੀ ਆਪਣੀਆਂ ਜਾਨਾਂ ਵੀ ਗਵਾ ਚੁੱਕੇ ਆ ਤੇ ਪਿੰਡ ਵਾਸੀਆਂ ਨੇ ਬੜੀ ਵਾਰ ਇਹ ਅਪੀਲ ਵੀ ਕੀਤੀ ਕਿ ਅੱਜ ਇੱਕ ਵਾਰ ਫਿਰ ਤੋਂ ਇੱਕ ਜ਼ਬਰਦਸਤ ਹਾਦਸਾ ਹੁੰਦਾ ਹੈ। ਤੁਸੀਂ ਮੇਰੇ ਬਿਲਕੁਲ ਸਾਹਮਣੇ ਗਰਿੱਲਾਂ ਦੇਖ ਸਕਦੇ ਹੋ, ਡਿਵਾਈਡਰ ਦੀਆਂ ਗਰਿੱਲਾਂ ਜਿਹੜੀਆਂ ਇਹ ਟੁੱਟ ਗਈਆਂ ਹਨ। ਕਾਰਨ ਕੀ ਬਣਦਾ ਕਿ ਉਹ ਕ੍ਰੇਟਾ ਗੱਡੀ ਜਿਹੜੀ 100 ਕੁ ਮੀਟਰ ਪਿੱਛੇ ਖੜੀ ਹੈ, ਦੱਸਿਆ ਜਾ ਰਿਹਾ ਕਿ ਬਲਾਚੌਰ ਵਾਲੀ ਸਾਈਡ ਤੋਂ ਗੱਡੀ ਆ ਰਹੀ ਸੀਗੀ। ਕਾਰ ਚਾਲਕ ਦਾ ਕਹਿਣਾ ਹੈ ਕਿ ਜਦ ਉਹ ਆ ਚਰਸਤੇ ਕੋਲ ਪਹੁੰਚਿਆ ਤਾਂ ਜਿਹੜੀ ਗੱਡੀ ਉਸ ਤੋਂ ਅੱਗੇ ਸੀ ਉਹ ਯਕਦਮ ਬ੍ਰੇਕ ਲਗਾ ਦਿੰਦੀ ਹੈ ਤੇ ਉਹ ਆਪਣਾ ਸੰਤੁਲਨ ਗਵਾ ਬੈਠਦਾ ਹੈ। ਉਹ ਸੋਚਦਾ ਹੈ, ਜੋ ਉਸ ਕਾਰ ਚਾਲਕ ਨਾਲ ਗੱਲਬਾਤ ਹੋਈ ਹੈ, ਕ੍ਰੇਟਾ ਵਾਲੇ ਕਾਰ ਚਾਲਕ ਨਾਲ ਗੱਲਬਾਤ ਹੋਈ ਜਿਹਦੀ ਗੱਡੀ ਦਾ ਹਾਦਸਾ ਹੋਇਆ, ਉਹ ਕਹਿੰਦਾ ਕਿ ਕੁਝ ਨਹੀਂ ਸੁੱਝਦਾ ਤੇ ਗੱਡੀ ਆਪੋਜ਼ਿਟ ਟਰੈਕ 'ਚ ਪਾ ਲੈਂਦਾ। ਔਰ ਗਨੀਮਤ ਇਹ ਰਹੀ ਕਿ ਸਾਹਮਣੇ ਤੋਂ ਕੋਈ ਹੋਰ ਗੱਡੀ ਜਾਂ ਮੋਟਰਸਾਈਕਲ ਚਾਲਕ ਨਹੀਂ ਆ ਰਿਹਾ ਸੀ। ਜੇ ਕੋਈ ਹੋਰ ਗੱਡੀ ਵਾਲਾ ਸਾਹਮਣੇ ਆਉਂਦਾ ਤਾਂ ਆਹਮੋ ਸਾਹਮਣੇ ਟੱਕਰ ਹੋ ਸਕਦੀ ਸੀ, ਕੋਈ ਮੋਟਰਸਾਈਕਲ ਵਾਲਾ ਆਉਂਦਾ, ਟੂ ਵੀਲਰ ਵਾਲਾ ਹੁੰਦਾ ਤਾਂ ਉਹ ਚਪੇਟ 'ਚ ਆ ਜਾਂਦਾ, ਉਹਨਾਂ ਦਾ ਜਿਹੜਾ ਗੰਭੀਰ ਰੂਪ ਵਿੱਚ ਨੁਕਸਾਨ ਹੋ ਜਾਣਾ ਸੀ। ਤਾਂ ਗੱਡੀ ਜਿਹੜੀ ਉਹ ਚਰਸਤੇ ਤੋਂ ਜਦੋਂ ਆਪੋਜ਼ਿਟ ਟਰੈਕ 'ਚ ਪੈਂਦੀ ਹੈ, ਕਿਉਂਕਿ ਹੋ ਸਕਦਾ ਜਿਵੇਂ ਕਾਰ ਚਾਲਕ ਦਾ ਕਹਿਣਾ ਹੈ ਕਿ ਬ੍ਰੇਕ ਨਹੀਂ ਲੱਗੀ ਜਾਂ ਗੱਡੀ ਘੁੰਮ ਗਈ, ਉਹਨੇ ਦੇਖਿਆ ਕਿ ਆਪੋਜ਼ਿਟ ਟਰੈਕ ਜਿਹੜਾ ਖਾਲੀ ਹੈ, ਤਾਂ ਗੱਡੀ ਜਿਹੜੀ ਬਿਲਕੁਲ ਉਹ ਚਰਸਤੇ ਤੋਂ ਇੱਥੇ ਆ ਕੇ ਆ ਗਰਿੱਲਾਂ 'ਚ ਵੱਜਦੀ ਹੈ, ਗਰਿੱਲਾਂ ਟੁੱਟ ਗਈਆਂ। ਨੈਸ਼ਨਲ ਹਾਈਵੇ ਸਿਕਿਉਰਿਟੀ ਵਾਲੇ ਪਹੁੰਚੇ ਸੀ, ਉਹ ਗਰਿੱਲਾਂ ਲੈ ਗਏ ਆ। ਆ ਜਿਹੜਾ ਟਾਇਰ ਖੁੱਲ੍ਹ ਜਾਂਦਾ, ਚੱਕਾ ਖੁੱਲ੍ਹ ਜਾਂਦਾ ਔਰ ਉਸ ਤੋਂ ਬਾਅਦ ਗੱਡੀ ਤਿੰਨ ਚੱਕਿਆਂ ਤੇ ਤਕਰੀਬਨ 100 ਮੀਟਰ ਅੱਗੇ ਚਲੇ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਬੰਪਰ ਦੇ ਨਿਸ਼ਾਨ ਆ ਗੱਡੀ ਦੇ, ਤਾਂ ਗੱਡੀ 100 ਮੀਟਰ ਅੱਗੇ ਤੱਕ ਚਲੇ ਗਈ। ਇੱਥੇ ਇੱਕ ਡਰਾਈਵਰ ਵੀਰ, ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਉਹਨੇ ਦੱਸਿਆ, ਕਹਿੰਦਾ ਕਿ ਜਿਹੜਾ ਕਰੇਟਾ ਦਾ ਚਾਲਕ ਸੀ ਉਹ ਥੋੜ੍ਹਾ ਘਬਰਾ ਗਿਆ ਔਰ ਗੱਡੀ ਜਿਹੜੀ ਆ ਬੰਪਰ ਦੇ ਉੱਤੇ ਘਿਸਰਦੀ ਗਈ। ਔਰ ਗਨੀਮਤ ਇਹੀ ਹੈ, ਖੁਸ਼ਕਿਸਮਤੀ ਇਹੀ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਹੋਰ ਵੱਡਾ ਹਾਦਸਾ ਨਹੀਂ ਹੋਇਆ, ਕੋਈ ਆਹਮੋ ਸਾਹਮਣੇ ਟੱਕਰ ਨਹੀਂ ਹੋਈ। ਗੱਡੀ ਦੇ ਜਿਹੜੇ ਸੀਟ ਬੈਲਟ ਹੈ, ਕਾਰ ਚਾਲਕ ਦਾ ਕਹਿਣਾ ਕਿ ਉਹਨੇ ਲਾਈ ਹੋਈ ਸੀਗੀ, ਲੇਕਿਨ ਕੁਝ ਲੋਕ ਇੱਥੇ ਕਹਿੰਦੇ ਕਿ ਜੇ ਸੀਟ ਬੈਲਟ ਲਾਈ ਹੁੰਦੀ ਤਾਂ ਜਿਹੜਾ ਏਅਰ ਬੈਗ ਖੁੱਲ੍ਹ ਜਾਣੇ ਸੀ, ਪਰ ਗੱਡੀ ਦੇ ਏਅਰ ਬੈਗ ਨਹੀਂ ਖੁੱਲ੍ਹੇ। ਕੁਝ ਲੋਕ ਇਹ ਵੀ ਕਹਿੰਦੇ ਆ ਕਿ ਗੱਡੀ ਦੀ ਜੇ ਫਰੰਟ ਤੋਂ ਗੱਡੀ ਦੇ ਜ਼ੋਰ ਦੀ ਸੱਟ ਵੱਜੇ, ਉਸ ਤੋਂ ਬਾਅਦ ਏਅਰ ਬੈਗ ਖੁੱਲ੍ਹਦੇ ਆ, ਸਾਈਡ ਤੇ ਕਿਉਂਕਿ ਜੇ ਟਾਇਰ ਵੱਜੇ ਕਈ ਵੇਲੇ ਏਅਰ ਬੈਗ ਨਹੀਂ ਖੁੱਲ੍ਹਦੇ। ਤਾਂ ਨੌਜਵਾਨ ਜਿਹੜਾ ਕਾਰ ਚਾਲਕ ਹੈ ਉਸ ਨਾਲ ਮੇਰੀ ਗੱਲਬਾਤ ਹੋਈ, ਪੁੱਛਿਆ ਉਹਨਾਂ ਨੂੰ ਕੋਈ ਪਾਣੀ ਪੀਣਾ ਹੋਵੇ, ਕੋਈ ਘਬਰਾਹਟ ਹੁੰਦੀ ਤਾਂ ਉਹ ਕਹਿੰਦੇ ਕਿ ਨਹੀਂ, ਮੈਂ ਬਿਲਕੁਲ ਠੀਕ ਹਾਂ, ਬੜੇ ਹੌਸਲੇ 'ਚ ਸੀਗੇ। ਔਰ ਉਹਨਾਂ ਨੂੰ ਹੁਣ ਉਹਨਾਂ ਦੇ ਜਿਹੜੇ ਸਾਥੀ ਆ ਉਹ ਲੈਣ ਵਾਸਤੇ ਆ ਰਹੇ ਆ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਪਹੁੰਚੀ ਹੈ। ਤਾਂ ਮੈਂ ਜਾਣਕਾਰੀ ਹਾਸਲ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਗੱਡੀ ਇੱਥੇ ਵੱਜ ਕੇ ਪਹਿਲਾਂ ਥੋੜ੍ਹੀ ਸਲੋ ਹੁੰਦੀ ਹੈ, ਪਰ ਜਿਹੜਾ ਕਾਰ ਚਾਲਕ ਹੈ ਉਹ ਘਬਰਾ ਜਾਂਦਾ ਹੈ ਔਰ ਬ੍ਰੇਕ ਨਹੀਂ ਲੱਗਦੀ ਗੱਡੀ ਦੀ, ਕਿਉਂਕਿ ਸਪੀਡ ਵੀ ਹੁੰਦੀ ਹੈ। ਆ ਤੁਸੀਂ ਦੇਖ ਸਕਦੇ ਹੋ ਗੱਡੀ ਦੀਆਂ ਝਰੀਟਾਂ, ਕਿਉਂਕਿ ਇੱਕ ਬੰਪਰ ਤੇ ਆ ਗੱਡੀ ਦਾ ਜਿਹੜਾ ਸਾਈਡ ਮਿਰਰ ਦਾ ਕਵਰ ਹੈ, ਆ ਗੱਡੀ ਦੀਆਂ ਝਰੀਟਾਂ, ਕਿਉਂਕਿ ਗੱਡੀ ਤਿੰਨ ਚੱਕਿਆਂ ਤੇ ਔਰ ਇੱਕ ਬੰਪਰ ਦੇ ਸਹਾਰੇ ਉਹ ਤਕਰੀਬਨ 100 ਮੀਟਰ ਤੱਕ ਚਲੇ ਜਾਂਦੀ। ਜਿਹੜੀ ਗੱਲ ਅਸੀਂ ਸਮਝ ਸਕੇ ਹਾਂ, ਆਲੇ ਦੁਆਲੇ ਲੋਕਾਂ ਤੋਂ ਪੁੱਛੀਏ, ਸਾਡੇ ਇੱਕ ਇੱਥੇ ਵੀਰ ਨੇ, ਉਹਨਾਂ ਨੇ ਗੱਲ ਦੱਸੀ ਆ, ਬੱਸ ਡਰਾਈਵਰ, ਉਹ ਕਹਿੰਦੇ ਕਿ ਕਾਰ ਚਾਲਕ ਲੱਗਦਾ ਕਿ ਘਬਰਾ ਗਿਆ ਔਰ ਬ੍ਰੇਕ ਦੱਬਣ ਦੀ ਜਗ੍ਹਾ ਉਹ ਰੇਸ ਦੱਬੀ ਗਿਆ ਜਾਂ ਕਲੱਚ ਘੁੱਟੀ ਗਿਆ, ਤਾਂ ਗੱਡੀ ਉਹ 100 ਮੀਟਰ ਅੱਗੇ ਚਲੀ ਗਈ ਔਰ ਅੱਗੇ ਜਾ ਕੇ ਉਹਨੂੰ ਥੋੜੀ ਸਮਝ ਆਈ ਕਿ ਗੱਡੀ ਕਿਵੇਂ ਕੰਟਰੋਲ ਕਰਾਂ, ਤੇ ਗੱਡੀ ਜਦੋਂ ਕੰਟਰੋਲ ਹੋਈ ਫਿਰ ਉੱਥੇ ਗੱਡੀ ਨੂੰ ਬੰਦ ਕੀਤਾ। ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਇੰਨਾ ਜ਼ਬਰਦਸਤ ਹਾਦਸਾ ਸੀ, ਖਤਰਨਾਕ ਹਾਦਸਾ ਸੀ, ਗੱਡੀ ਦਾ ਚੱਕਾ ਜਿਹੜਾ ਆ ਉਹ ਨਿਕਲ ਜਾਂਦਾ ਔਰ ਆਹ ਤੁਸੀਂ ਸਾਈਡ ਮਿਰਰ ਦੇਖ ਸਕਦੇ ਹੋ, ਇਹ ਵੀ ਨੁਕਸਾਨਿਆ ਜਾਂਦਾ।
ਸੋਚਿਆ ਵੀ ਇੱਧਰ ਨਹੀਂ ਹੁਣ ਰੱਖ ਵੀ ਇੱਧਰ ਵੱਜਦੀ ਆਈ ਆ।
ਇਹ ਤਾਂ ਖਾਲੀ ਸੀਗਾ ਥਾਂ, ਜਿੱਦਾਂ ਕੁਦਰਤੀ ਕਹਿ ਲਓ ਬਚਾਅ ਹੋ ਗਿਆ।
ਚਲੋ ਵੀ ਰੱਬ ਦਾ ਸ਼ੁਕਰ ਹੈ ਮੂਹਰੇ ਕੋਈ ਗੱਡੀ ਤੇਜ਼ ਨਹੀਂ ਸੀ ਆ ਰਹੀ,
ਹਾਂ, ਮੂਹਰੇ ਵੀ ਗੱਡੀ ਆਉਂਦੀ ਨਹੀਂ
ਹਾਂਜੀ ਹਾਂਜੀ
ਤੁਹਾਡਾ
ਸੀ ਕੋਈ।
ਹਾਂਜੀ ਹਾਂਜੀ ਭਾਜੀ, ਬਚਾਅ ਹੋ ਗਿਆ, ਹਾਂਜੀ ਬਹੁਤ ਬਚਾਅ।
ਨੁਕਸਾਨ ਨਹੀਂ ਹੋਣਾ ਸੀ, ਉਹਨਾਂ ਦਾ ਵੀ ਹੋਣਾ ਸੀ। ਹੁਣ ਤੁਹਾਡੇ ਕੋਈ ਸੱਟ ਚੋਟ?
ਨਹੀਂ ਨਹੀਂ, ਬਿਲਕੁਲ ਨਹੀਂ, ਬਚਾਅ ਹੋ ਗਿਆ ਜੀ ਮੇਰਾ।
ਤੇ ਪਰਿਵਾਰ ਨੂੰ ਦੱਸਤਾ?
ਹਾਂਜੀ, ਵੈਸੇ ਦੱਸਤਾ ਆ ਰਹੇ ਤਾਇਆ ਜੀ ਦੇ ਮੁੰਡੇ ਆ।
ਤੁਸੀਂ ਦੂਆ ਕਰਨਾ ਹੁਣ ਕਰ ਲਓ।
ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ, ਉਹਨਾਂ ਨਾਲ ਇੱਕ ਵਾਰ ਗੱਲਬਾਤ ਕਰਦੇ ਹਾਂ। ਤੇ ਨਾਲ ਨੇ ਸਰ, ਕੀ ਜਾਣਕਾਰੀ ਹਾਸਲ ਕੀਤੀ ਜਾ ਕੇ?
ਸਾਨੂੰ ਆਪਣੇ ਟੈਬ ਤੇ, ਸਾਡੇ ਕੋਲ ਮੋਬਾਈਲ ਹੈ, ਉੱਥੇ ਸਾਨੂੰ ਕਾਲ ਆਈ ਆ।
ਜੀ
ਕਾਲ ਆਉਣ ਉਪਰੰਤ ਅਸੀਂ ਮੱਲਪੁਰ ਆਏ ਆ।
ਜੀ
ਮੱਲਪੁਰ ਆ ਕੇ ਗੱਡੀ ਦੇਖਿਆ ਜਿਹੜੀ ਆ ਡਿਵਾਈਡਰ 'ਚ ਟੱਚ ਹੋਈ ਆ।
ਜੀ,
ਬਾਕੀ ਆ ਕੇ ਦੇਖਦੇ ਆ, ਅਸੀਂ ਆਪਣੇ ਮਹਿਕਮੇ ਨੂੰ ਇਨਫੋਰਮ ਕਰਤਾ। ਕਾਰ ਚਾਲਕ ਬਿਲਕੁਲ ਠੀਕ ਹੈ ਜੀ।
ਠੀਕ ਹੈ। ਹੁਣ ਗੱਡੀ ਨੂੰ ਸਾਈਡ ਤੇ ਕੀਤਾ ਜਾਵੇਗਾ ਜੀ।
ਹਾਂਜੀ, ਸਾਈਡ ਤੇ ਕਰਾ ਲੈਣਾ ਜੀ। ਟੋਲ ਵਾਲੀ ਗੱਡੀ ਮੰਗਵਾ ਕੇ ਉਹਨੂੰ ਸਾਈਡ ਤੇ ਕਰਾਉਣਾ ਜੀ। ਉਸ ਤੋਂ ਬਾਅਦ ਅਸੀਂ ਟੋਲ ਵਾਲੀ ਉਹਨਾਂ ਵਾਲੀ ਗੱਡੀ ਏਜੰਸੀ ਵਾਲੀ ਮੰਗਵਾ ਕੇ ਉਹ ਟੋ ਕਰਕੇ ਏਜੰਸੀ ਗੱਡੀ ਭੇਜ ਦੇਣੀ ਹੈ।
ਕਾਰ ਚਾਲਕ ਠੀਕ ਹੈ, ਬਹੁਤ ਸ਼ੁਕਰੀਆ।
ਬਿਲਕੁਲ ਠੀਕ ਹੈ ਜੀ, ਓਕੇ ਜੀ, ਧੰਨਵਾਦ।